ਆਮ ਆਦਮੀ ਪਾਰਟੀ ਅਤੇ ਪੰਜਾਬ ਸਰਕਾਰ ਦੀਆਂ ਲੋਕਮਾਰੂ ਨੀਤੀਆਂ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਹਲਕਾ ਫਿਲੌਰ ਤੋਂ ਬਲਾਕ ਇੰਚਾਰਜ ਸੁਖਵਿੰਦਰ ਸਿੰਘ ਬ੍ਰਹਮਪੁਰੀ ਆਪਣੇ ਅਨੇਕਾਂ ਸਾਥੀਆਂ ਨਾਲ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿੰਦੇ ਹੋਏ ਬੀਜੇਪੀ ਵਿੱਚ ਸ਼ਾਮਿਲ ਹੋ ਗਏ। ਡਾਕਟਰ ਸੋਨੂ, ਮੌਜੂਦਾ ਸਰਕਲ ਪ੍ਰਧਾਨ ਆਮ ਆਦਮੀ ਪਾਰਟੀ ਫਿਲੌਰ, ਕਾਂਤੀ, ਦਿਲਬਾਗ, ਪ੍ਰਭਦਾਸ ਅਤੇ ਹੋਰ ਅਨੇਕਾਂ ਸਾਥੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਬੀਜੇਪੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿੰਦੇ ਹੋਏ ਬੀਜੇਪੀ ਵਿੱਚ ਸ਼ਾਮਿਲ ਹੋ ਗਏ। ਇਸ ਮੌਕੇ ਤੇ ਬੀਜੇਪੀ ਦੇ ਪੰਜਾਬ ਕਾਰਜਕਾਰਨੀ ਦੇ ਮੈਂਬਰ ਗੋਲਡੀ ਨਾਹਰ, ਜ਼ਿਲ੍ਹਾ IT cell north ਦੇ incharge Manish Bhargav, social media north ਦੇ ਇੰਚਾਰਜ ਅਜੇ ਪੁੰਜ, ਕਮਲ ਵਾਲਮੀਕੀ, ਵਿਵੇਕ ਸ਼ਰਮਾ ਅਤੇ ਨਵੀ ਪਟਵਾਲੀਆ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਮੌਕੇ ਤੇ ਬੀਜੇਪੀ ਦੇ ਸੀਨੀਅਰ ਆਗੂਆਂ ਨੇ ਬੋਲਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਲੋਕਮਾਰੂ ਨੀਤੀਆਂ ਤੋਂ ਦੁਖੀ ਹੋ ਕੇ ਜਿੰਨੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਜਾਂ ਵਰਕਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋਏ ਹਨ, ਪਾਰਟੀ ਵੱਲੋਂ ਉਹਨਾਂ ਨੂੰ ਜੀਓ ਆਇਆਂ ਆਖਦੇ ਹਾਂ ਅਤੇ ਉਹਨਾਂ ਨੂੰ ਬਣਦਾ ਮਾਨ ਸਨਮਾਨ ਪਾਰਟੀ ਵਿੱਚ ਦਿੱਤਾ ਜਾਏਗਾ।
ਸਰ, ਮੇਰਾ ਨਾਂ ਹੈਗਾ ਸੁਖਵਿੰਦਰ ਬ੍ਰਹਮਪੁਰੀ, ਬਲਾਕ ਇੰਚਾਰਜ ਹਲਕਾ ਫਿਲੌਰ ਤੋਂ ਆਮ ਆਦਮੀ ਪਾਰਟੀ ਪੰਜਾਬ। ਅਸੀਂ ਸਾਹਿਬ ਮੋਦੀ ਸਰਕਾਰ ਦੇ ਜੋ ਵੀ ਉਹਨਾਂ ਨੇ ਹਦਾਇਤਾਂ ਦਿੱਤੀਆਂ ਆ, ਜੋ ਵੀ ਉਹ ਕੰਮ ਕਰ ਰਹੇ ਆ, ਸਾਨੂੰ ਵਧੀਆ ਲੱਗਾ ਆ ਜੀ। ਜਿੱਦਣ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਸਾਡਾ ਕੋਈ ਕੰਮ ਨਹੀਂ ਹੋ ਰਿਹਾ ਹੈਗਾ। ਪ੍ਰਿੰਸੀਪਲ ਨੇ ਨਾ ਕੋਈ ਸਾਡਾ ਕੰਮ ਕੀਤਾ ਆ। ਉਹ ਨਵੇਂ ਨਵੇਂ ਬੰਦੇ ਭਰਤੀ ਕਰ ਲਏ ਆ। ਜਿਹੜੇ 2013 ਤੋਂ ਆਮ ਆਦਮੀ ਪਾਰਟੀ ਨਾਲ ਚੱਲੇ ਆ, ਉਹਨਾਂ ਨੂੰ ਸਾਈਡ ਤੇ ਕਰ ਦਿੱਤਾ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਜੀ। ਅਸੀਂ ਹੁਣ ਜਿਹੜੀ ਪਾਰਟੀ ਜੁਆਇਨ ਕੀਤੀ ਹੈ, ਬੀਜੇਪੀ ਸਰਕਾਰ ਜੁਆਇਨ ਕੀਤੀ ਆ, ਇਹ ਸਾਡੇ ਵਧੀਆ ਕੰਮ ਕਰਾਉਣਗੇ ਤੇ ਕਰਨਗੇ ਵੀ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਜਿੱਦਾਂ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ ਆ, ਉਹਨਾਂ ਨੇ ਲੋਕਾਂ ਨੂੰ ਭਰਮਾਇਆ ਜਾਂ ਲੋਕਾਂ ਨੂੰ ਵਿਸ਼ਵਾਸ ਦਵਾਇਆ ਔਰ ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ?
ਜੀ। ਜੀ। ਉਹ ਸਰ ਨਹੀਂ ਵਾਅਦੇ ਪੂਰੇ ਹੋਣੇ ਹੈਗੇ ਜੀ। ਜਿਹੜੇ ਬਿਜਲੀ ਦੇ ਬਿੱਲ ਆਪਾਂ ਮਾਫ ਕੀਤੇ ਸੀਗੇ, ਉਹ ਭਗਵੰਤ ਮਾਨ ਨੇ ਨਹੀਂ ਕੀਤੇ ਹੈਗੇ ਜੀ, ਉਹ ਬਾਦਲ ਸਰਕਾਰ ਨੇ ਕੀਤੇ ਸੀਗੇ। ਠੀਕ ਹੈ ਜੀ। ਬਾਕੀ ਜਿਹੜੀ ਆਟਾ ਦਾਲ ਸਕੀਮ ਆ ਜੀ, ਉਹ ਸੈਂਟਰ ਤੋਂ ਆ ਰਹੀ ਹੈ, ਮਾਨ ਸਰਕਾਰ ਨਹੀਂ ਦੇ ਰਹੇ ਹੈਗੇ ਜੀ।
ਹਾਂਜੀ ਸਰ।
ਅੱਜ ਭਾਰਤੀ ਜਨਤਾ ਪਾਰਟੀ ਦੀ ਬਹੁਤ ਫਿਲੌਰ ਸ਼ਹਿਰ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ 'ਚ ਵਾਧਾ ਹੋਇਆ, ਜੋ ਕਿ ਆਮ ਪਾਰਟੀ ਨੂੰ ਛੱਡ ਕੇ ਸੁਖਵਿੰਦਰ ਸਿੰਘ ਬ੍ਰਹਮਪੁਰੀ ਜੀ, ਹਲਕਾ ਇੰਚਾਰਜ ਫਿਲੌਰ, ਜੋ ਆਮ ਪਾਰਟੀ ਦੇ ਸੀ, ਅਸੀਂ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਜੁਆਇਨ ਕਰਨ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਇਹਨਾਂ ਨੂੰ ਯਕੀਨ ਵੀ ਦਿਵਾਉਂਦੇ ਹਾਂ ਕਿ ਸਾਡੀ ਪਾਰਟੀ 'ਚ ਆਉਣ ਦਾ, ਇਹ ਤੁਹਾਡੀ ਪਾਰਟੀ ਹੈ, ਇਹ ਪੂਰੇ ਦੇਸ਼ ਦੀ ਪਾਰਟੀ ਹੈ। ਇਹ ਆਉਣ ਤੇ ਤੁਹਾਡਾ ਅਸੀਂ welcome ਕਰਦੇ ਹਾਂ ਪੂਰੀ ਟੀਮ ਦਾ, ਤੇ ਸਾਰੇ ਸਾਥੀਆਂ ਨੂੰ ਇਹ ਯਕੀਨ ਦਿਵਾਉਂਦੇ ਹਾਂ ਕਿ ਜਿੱਥੇ ਜਿੱਥੇ ਤੁਹਾਨੂੰ ਜੋ ਜੋ ਮਾਨ ਉੱਧਰੋਂ ਨਹੀਂ ਮਿਲਿਆ, ਸਾਡੀ ਪਾਰਟੀ ਵੱਲੋਂ ਤੁਹਾਨੂੰ ਮਾਨ ਸਨਮਾਨ। ਤੇ ਤੁਹਾਨੂੰ ਪਤਾ ਮੋਦੀ ਸਾਹਿਬ ਜੋ ਪੂਰੇ ਦੇਸ਼ ਦੇ ਵਿੱਚ ਕੰਮ ਕਰਦੇ ਨੇ, ਹੁਣ ਤਿੰਨ ਸਟੇਟਾਂ ਵਿੱਚ ਸਰਕਾਰ ਬਣੀ ਹੈ, ਉਹਨਾਂ ਦੇ ਕੰਮ ਨੂੰ ਦੇਖਦੇ ਆਪਾਂ ਇੰਨਾ ਜ਼ੋਰ ਲਾਣਾ ਵਾ ਕਿ ਪੰਜਾਬ ਵਿੱਚ ਵੀ ਮੋਦੀ ਸਾਹਿਬ ਦੀ ਸਰਕਾਰ ਲਿਆਉਣੀ ਆ। ਇੰਨਾ ਹੀ ਕਹਿੰਦਾ, ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤੀ ਜਨਤਾ ਪਾਰਟੀ
ਜਿੰਦਾਬਾਦ।
ਵੰਦੇ ਮਾਤਰਮ।
ਹਾਂਜੀ ਸਰ।
ਮੈਂ ਮਨੀਸ਼ ਕੁਮਾਰ ਭਾਰਗਵ, IT cell ਜ਼ਿਲ੍ਹਾ ਪ੍ਰਧਾਨ। ਮੈਂ ਜਿਹੜੇ ਅੱਜ ਨਈ ਜੁਆਇਨਿੰਗ ਹੋ ਰਹੀ ਆ, ਉਹਨਾਂ ਦਾ ਸਾਰੇ ਆਪਣੇ ਨਵੇਂ ਸਾਥੀਆਂ ਦਾ welcome ਕਰਦਾ ਤੇ ਉਹਨਾਂ ਨੂੰ ਇੱਕ ਅੱਛੇ ਮੋਦੀ ਸਾਹਿਬ ਦੀ ਸਕੀਮ ਦੇ ਅਕੋਰਡਿੰਗ ਜਿਹੜੇ ਕੰਮ ਹੈਗੇ ਆ, ਉਹਨਾਂ ਨੂੰ ਉਸ ਬਾਰੇ ਜਾਗਰੂਕ ਕਰਾ ਕੇ ਤੇ ਆਪਾਂ ਅੱਗੇ ਉਹਨਾਂ ਦੇ ਕੰਮਾਂ ਨੂੰ ਅੱਗੇ ਵਧਾਵਾਂਗੇ। ਤੇ ਬਾਕੀ ਸੁਖਵਿੰਦਰ ਆਪਣੇ ਹੈਗੇ ਆ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਤੋਂ, ਡਾਕਟਰ ਸੋਨੂ ਬਕਾਪੁਰ, ਪ੍ਰਭੂ ਦਾਸ, ਸੁਖ ਕ੍ਰਾਂਤੀ ਔਰ ਦਿਲਬਾਗ ਕੁਮਾਰ ਬਕਾਪੁਰ, ਇਹ ਸਾਰੇ ਵਿਜੇ ਮੋਮੀ, ਇਹ ਸਾਰੇ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਤੋਂ ਤੰਗ ਹੋ ਕੇ ਬੀਜੇਪੀ ਵਿੱਚ ਸ਼ਾਮਿਲ ਹੋ ਰਹੇ ਨੇ ਤੇ ਮੋਦੀ ਸਾਹਿਬ ਦੀਆਂ ਅੱਛਾਈਆਂ ਦੇਖ ਕੇ, ਉਹਨਾਂ ਦੇ ਅੱਛੇ ਕੰਮਾਂ ਦੇਖਦੇ ਹੋਏ ਬੀਜੇਪੀ 'ਚ ਆ ਰਹੇ ਨੇ। ਤੇ ਮੈਂ ਇਹਨਾਂ ਸਾਰਿਆਂ ਦਾ welcome ਕਰਦਾ ਵਾਂ ਔਰ ਭਰੋਸਾ ਦਿੰਦਾ ਕਿ ਮੈਨੂੰ ਜਿੱਥੇ ਵੀ ਖੜ੍ਹਾ ਕਰਨਗੇ, ਮੈਂ ਉਹਨਾਂ ਨਾਲ ਡਟ ਕੇ ਖੜ੍ਹਾ ਹੋਊਂਗਾ। ਤੇ ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਅੱਜ ਜਿਹੜੇ ਵੀ ਬੰਦੇ ਭਾਜਪਾ ਦੇ ਕਾਰਜਾਂ ਨੂੰ ਦੇਖ ਕੇ ਜਿਹੜੇ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ, ਪਹਿਲਾਂ ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵਿੱਚ ਸੁਖਵਿੰਦਰ ਸਿੰਘ ਬ੍ਰਹਮਪੁਰੀ, ਹਲਕਾ ਇੰਚਾਰਜ ਫਿਲੌਰ ਆਮ ਆਦਮੀ ਪਾਰਟੀ ਤੋਂ, ਡਾਕਟਰ ਸੋਨੂ ਬਕਾਪੁਰ ਆਮ ਆਦਮੀ ਪਾਰਟੀ ਤੋਂ, ਪ੍ਰਭਾਸ ਬਕਾਪੁਰ ਆਮ ਆਦਮੀ ਪਾਰਟੀ ਤੋਂ, ਸੁਖ ਬਕਾਪੁਰ ਤੋਂ, ਕ੍ਰਾਂਤੀ ਬਕਾਪੁਰ ਪਾਰਟੀ ਤੋਂ, ਦਿਲਬਾਗ ਕੁਮਾਰ ਬਕਾਪੁਰ ਆਮ ਆਦਮੀ ਪਾਰਟੀ ਤੋਂ,
ਤੇ ਆਪਣੇ ਮੋਮੀ ਸਾਹਿਬ।
ਮੋਮੀ ਸਾਹਿਬ, ਇਹ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਵਰਕਰ ਆ, ਇਹਨਾਂ ਨੇ ਬੀਐਸਪੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਕਿ ਇਹਨਾਂ ਦੇ ਜਿਹੜੇ ਕਾਰਜ ਆ ਉਹ ਪਾਰਟੀ ਪਹਿਲ ਦੇ ਆਧਾਰ 'ਤੇ ਪੂਰੇ ਕਰੇਗੀ। ਮੈਨੂੰ ਨਹੀਂ ਲੱਗਦਾ ਉਹ ਇਹਨਾਂ ਦੇ ਖਰੇ ਉਤਰੇ ਆ। ਸੋ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਕੀਤੇ ਹੋਏ ਕਾਰਜਾਂ ਨੂੰ ਦੇਖਦੇ ਹੋਏ ਭਾਜਪਾ ਨੂੰ ਜੁਆਇਨ ਕੀਤਾ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।